ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਡਿਫਰੈਂਟ ਜਿਹਾ ਤੇ ਯੂਨੀਕ ਜਿਹਾ ਇੱਕ ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਸਭ ਤੋਂ ਪਹਿਲਾਂ ਜੀ ਆਪਾਂ ਇਹ ਵਾਲੀ ਨਾਰਮਲ ਲੇਸ ਮਿਲ ਜਾਂਦੀ ਹੈ, ਇਹਨੂੰ ਆਪਾਂ ਜ਼ਰੂਰੀ ਨਹੀਂ ਹੈਗਾ ਕਿ ਸੇਮ ਟਰਾਇੰਗਲ ਵਾਲੀ ਜਾਂ ਇਹ ਸਕੁਅਰ ਵਾਲੀ ਹੀ ਲੈਣੀ ਹੈ। ਆਪਾਂ ਕੋਈ ਵੀ ਜਿਹੜੀ ਇਦਾਂ ਦੀ ਬਰੀਕ ਲੇਸ ਹੈਗੀ ਹੈ ਉਹਨੂੰ ਲੈ ਲੈਣਾ। ਦੋਨੋਂ ਸਾਈਡ ਅਲੱਗ ਕਰ ਲੈਣੇ ਹੈ। ਇੱਕ ਸਾਈਡ ਤੇ ਜਿਹੜੀ ਆਪ ਨੂੰ ਗੁੰਮ ਕਰਨ ਵਾਸਤੇ ਪੀਸ ਦਿੱਤਾ ਹੁੰਦਾ ਉਹ ਅਲੱਗ ਕਰ ਲੈਣਾ ਔਰ ਦੂਸਰਾ ਜਿਹੜਾ ਉਹਨੂੰ ਅਲੱਗ ਕਰ ਲੈਣਾ। ਅਲੱਗ ਕਰਕੇ ਛੋਟੇ ਛੋਟੇ ਪੀਸਿਸ ਦੇ ਵਿੱਚ ਬਿਲਕੁਲ ਇਹਨੂੰ ਜਿਹੜੇ ਇਹਦੇ ਸਕੁਅਰ 'ਚ ਹੈਗੇ ਉਹ ਕੱਟ ਲੈਣੇ ਆ। ਮੈਂ ਇਸ ਲਈ ਕਹਿ ਰਹੀ ਹਾਂ ਕਿ ਕੋਈ ਹੋਰ ਲੇਸ ਵੀ ਲਓਗੇ ਤਾਂ ਉਹਦੇ ਨਾਲ ਵੀ ਇਹ ਸੇਮ ਡਿਜ਼ਾਈਨ ਪੈ ਜਾਏ ਪੈ ਜਾਏਗਾ, ਬਟ ਹਾਂ, ਲੇਸ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਜਿਹਦੀ ਕਟਿੰਗ ਹੋ ਸਕੇ ਔਰ ਕਟਿੰਗ ਤੋਂ ਬਾਅਦ ਖਰਾਬ ਨਾ ਹੋਏ। ਤੁਸੀਂ ਕੋਈ ਵੀ ਇਦਾਂ ਦੀ ਬਰੀਕ ਲੇਸ ਲੈ ਕੇ ਇਹ ਵਾਲਾ ਡਿਜ਼ਾਈਨ ਸੇਮ ਬਣਾ ਸਕਦੇ ਆ। ਉਸ ਤੋਂ ਬਾਅਦ ਜੀ, ਇਸ ਤੋਂ ਬਾਅਦ ਸਾਰੇ ਜਿਹੜੀ ਇਹ ਕਟਿੰਗ ਅਲੱਗ ਕਰ ਲੈਣੀ ਹੈ। ਜਿਹੜੇ ਆਪਾਂ ਦੋ ਪੀਸ ਅਲੱਗ ਕੀਤੇ ਸੀ ਲੇਸ ਦੇ, ਇੱਕ ਸਾਈਡ ਤੇ ਜਿਹੜਾ ਆਪਾਂ ਗੁੰਮ ਕਰਦੇ ਹਾਂ ਉਹ ਪੀਸ ਔਰ ਦੂਸਰੀ ਸਾਈਡ ਤੇ ਜਿਹੜਾ ਦੂਸਰਾ, ਇਹ ਵੀ ਆਪਾਂ ਅਲੱਗ-ਅਲੱਗ ਕਰਕੇ ਰੱਖ ਲੈਣੇ ਆ। ਮੈਂ ਪੌਂਚਾ ਢਾਈ ਇੰਚ ਦਾ ਚੌੜਾ ਲੈ ਰਹੀ ਹਾਂ। ਮੈਂ ਸੈਂਟਰ ਦੇ ਵਿੱਚ ਬਿਲਕੁਲ ਇੱਕ ਨਿਸ਼ਾਨ ਲਗਾਇਆ ਔਰ ਤਿੰਨ ਤਿੰਨ ਇੰਚਸ ਦੇ ਮੈਂ ਸਾਈਡ ਤੇ ਨਿਸ਼ਾਨ ਲਗਾ ਰਹੀ ਹਾਂ। ਆਪਾਂ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਗਾਣੇ, ਸੈਂਟਰ ਵਾਲਾ ਨਿਸ਼ਾਨ ਜ਼ਰੂਰ ਲਗਾਉਣਾ। ਉਸ ਤੋਂ ਬਾਅਦ ਜੀ ਆਪਾਂ ਇੱਕ ਸਟਾਰ ਦੀ ਸ਼ੇਪ ਵਿੱਚ ਜਿੱਦਾਂ ਮੈਂ ਡਰਾ ਕਰ ਰਹੀ ਇਦਾਂ ਹੀ ਤੁਸੀਂ ਕਰ ਲੈਣਾ। ਸੈਂਟਰ 'ਚ ਇੱਕ ਸਿੱਧਾ ਹੋਏਗਾ ਔਰ ਤਿੰਨ ਸਾਈਡ ਤੇ ਇਦਾਂ ਸਟਾਰ ਜੇ ਬਣ ਜਾਣਗੇ। ਹੁਣ ਆਪਾਂ ਸਿੰਪਲ ਇੱਕ ਮੈਂ ਧਾਗਾ ਇਹਦੇ ਵਿੱਚ ਕੰਟਰਾਸਟ ਯੂਜ਼ ਕਰ ਰਹੀ ਹਾਂ ਕਿਉਂਕਿ ਮੇਰੇ ਜਿਹੜੀ ਸ਼ਰਟ ਹੈਗੀ ਆ ਉਹਦੇ ਵਿੱਚ ਡਾਰਕ ਕਲਰ ਹੈ, ਲੇਕਿਨ ਤੁਸੀਂ ਜਿਹੜਾ ਥ੍ਰੈਡ ਹੈ ਉਹ ਸੇਮ ਕਲਰ ਦਾ ਵੀ ਯੂਜ਼ ਕਰ ਸਕਦੇ ਆ। ਮੈਂ ਇੱਕ ਹੀ ਥ੍ਰੈਡ ਲਿਆ ਹੋਇਆ, ਇੱਕ ਸਿੰਗਲ ਹੀ ਰੀਲ ਹੈ ਉੱਪਰ ਮੇਰੇ, ਜ਼ਿਆਦਾ ਦੋ ਨਹੀਂ ਹੈਗੀਆਂ, ਇੱਕੋ ਹੀ ਰੀਲ ਦੇ ਨਾਲ ਮੈਂ ਇਸ ਡਿਜ਼ਾਈਨ ਬਣਾ ਰਹੀ ਹਾਂ। ਉਸ ਤੋਂ ਬਾਅਦ ਜੀ ਜਿੱਦਾਂ ਜਿੱਦਾਂ ਆਪਾਂ ਡਰਾ ਕੀਤਾ ਹੈਗਾ, ਆਪਾਂ ਉਸੇ ਤਰ੍ਹਾਂ ਸੇਮ ਜਿਹੜੇ ਆਪਾਂ ਸਟਾਰ ਬਣਾਏ ਆ ਜਾਂ ਜਿਹੜੇ ਆਪਾਂ ਕਟਿੰਗ ਕੀਤੀ ਹੈ ਚੀਜ਼, ਉਹਨੂੰ ਆਪਾਂ ਕਟਿੰਗ ਪੀਸ ਨੂੰ ਇਹਦੇ ਵਿੱਚ ਇਨਸਰਟ ਕਰਦੇ ਜਾਣਾ। ਜਿੱਦਾਂ ਮੈਂ ਵੀਡੀਓ 'ਚ ਦਿਖਾ ਰਹੀ ਹਾਂ, ਤੁਸੀਂ ਸੇਮ ਇਦਾਂ ਕਰ ਸਕਦੇ ਆ ਕਿ ਆਪਾਂ ਸਿੰਪਲ ਪਹਿਲਾਂ ਉੱਪਰ ਨੂੰ ਆਉਣਾ ਔਰ ਉਹਦੇ ਵਿੱਚ ਬਿਲਕੁਲ ਐਂਡ ਤੇ ਆਪਾਂ ਜਿਹੜੇ ਵੀ ਕਟਿੰਗ ਆਪਣੇ ਪੀਸ ਹੈਗੇ ਆ ਛੋਟੇ ਛੋਟੇ ਲੇਸ ਵਾਲੇ, ਉਹ ਆਪਾਂ ਇਹਨਾਂ ਨੂੰ ਇਨਸਰਟ ਕਰਦੇ ਜਾਣਾ। ਇਹਦੇ ਨਾਲ ਦੇਖੋ ਇੱਕ ਬਹੁਤ ਸੋਹਣਾ ਜਿਹਾ ਸਟਾਰ ਦਾ ਡਿਜ਼ਾਈਨ ਬਣ ਗਿਆ। ਇੱਕ ਆਪਾਂ ਜਦੋਂ ਸਿੰਪਲ ਲੇਸ ਲਗਾਉਂਦੇ ਆ ਉਹਦੀ ਲੁੱਕ ਔਰ ਇਦਾਂ ਜਿਹੜੇ ਡਿਜ਼ਾਈਨ ਬਣਾਉਂਦੇ ਆ ਇਹਨਾਂ ਦੀ ਲੁੱਕ 'ਚ ਬਹੁਤ ਫਰਕ ਹੁੰਦਾ, ਬਹੁਤ ਸੋਹਣੇ ਲੱਗਦੇ ਆ। ਈਵਨ ਉਹੀ ਚੀਜ਼ ਸਾਨੂੰ ਬਿਲਕੁਲ ਚੇਂਜ ਲੱਗਦੀ ਹੈ ਔਰ ਹਰ ਇੱਕ ਦੀ ਨਜ਼ਰ ਜ਼ਰੂਰ ਪੈਂਦੀ ਹੈ ਕਿ ਪੌਂਚਾ ਬਹੁਤ ਸੋਹਣਾ ਬਣਿਆ ਹੋਇਆ। ਔਰ ਸਿੰਪਲ ਸਿਲਾਈਆਂ ਲਗਾਉਣ ਨਾਲੋਂ ਇਦਾਂ ਜਦੋਂ ਅਸੀਂ ਬਣਾਈਦਾ ਤਾਂ ਫਿਰ ਹੋਰ ਵੀ ਜ਼ਿਆਦਾ ਅੱਛਾ ਲੱਗਦਾ, ਕਿਉਂਕਿ ਸਿਲਾਈਆਂ ਵੀ ਲੱਗ ਗਈਆਂ, ਪੌਂਚਾ ਵੀ ਸਕੁਅਰ ਹੋ ਗਿਆ ਆਪਣਾ ਆਰਾਮ ਨਾਲ, ਉਹ ਉਹਦਾ ਜਿਹੜੀ ਬੁਕਰਮ ਹੈ ਉਹ ਹਿੱਲੇਗੀ ਨਹੀਂ ਕਿਸੇ ਪਾਸੇ, ਔਰ ਦੂਸਰੀ ਗੱਲ ਹੈ ਕਿ ਡਿਜ਼ਾਈਨ ਵੀ ਪੈ ਗਿਆ। ਹੁਣ ਇਹ ਵਾਲੀਆਂ ਕਟਿੰਗ ਦੀ ਜੀ ਮੈਂ ਲਗਾ ਰਹੀ ਹਾਂ ਹਲੇ ਫਿਲਹਾਲ ਇੱਕ ਇੱਕ ਲੈ ਕੇ ਤੇ ਉਹਦੇ ਵਿੱਚ ਸੂਈ ਦੇ ਵਿੱਚ ਲਗਾ ਕੇ ਫਿਰ ਵਾਪਸ ਆ ਰਹੀ, ਪਰ ਇਹਦੇ ਨਾਲ ਟਾਈਮ ਬਹੁਤ ਲੱਗਦਾ। ਮੈਂ ਇੱਕ ਹੋਰ ਤਰੀਕਾ ਵੀ ਲਗਾ ਲੈਂਦੀ ਹੁੰਦੀ ਹਾਂ ਕਿ ਪਹਿਲਾਂ ਮੈਂ ਡਰਾ ਕਰ ਲਿਆ ਹੈਗਾ ਨਾਰਮਲ, ਉਸ ਤੋਂ ਬਾਅਦ ਮੈਂ ਜੀ ਗਲੂ ਜਿਹੜੀ ਆਪਾਂ ਨੂੰ ਫੈਬਰਿਕ ਗਲੂ ਮਿਲ ਜਾਂਦੀ ਹੈ ਉਹਦੇ ਨਾਲ ਮੈਂ ਬਿਲਕੁਲ ਜਿੱਥੇ ਜਿੱਥੇ ਮੈਂ ਉਹ ਚੀਜ਼ ਸਟਾਰ ਜੇ ਛੋਟੇ ਛੋਟੇ ਜਿਹੜੇ ਪੀਸਿਸ ਲਗਾਉਣੇ ਆ, ਉਹਨਾਂ ਤੇ ਮੈਂ ਗਲੂ ਦੇ ਨਾਲ ਹੀ ਉਹ ਲਗਾ ਲੈਣੇ ਆ। ਪਹਿਲਾਂ ਮੈਂ ਗਲੂ ਲਗਾ ਲੈਣੀ ਹੈ ਸਾਰੇ। ਮੈਨੂੰ ਡਰਾ ਕਰਨ ਦੀ ਲੋੜ ਨਹੀਂ ਪੈ ਰਹੀ, ਕਿਉਂਕਿ ਮੈਂ ਕਾਫੀ ਵਾਰੀ ਬਣਾ ਚੁੱਕੀ ਹਾਂ ਔਰ ਮੈਨੂੰ ਆਈਡੀਆ ਹੈਗਾ ਕਿ ਮੈਂ ਕਿੱਥੇ ਕਿੱਥੇ। ਤੁਸੀਂ ਡਰਾ ਕਰਕੇ ਪ੍ਰੋਪਰ, ਜਿੱਦਾਂ ਮੈਂ ਫਸਟ ਵਾਲਾ ਦਿਖਾਇਆ, ਉੱਦਾਂ ਡਰਾ ਕਰਕੇ ਆਰਾਮ ਨਾਲ ਸਾਰੇ ਕਿਤੇ ਗਲੂ ਲਗਾ ਲਓ, ਕਿਉਂਕਿ ਇਹਦੇ ਨਾਲ ਬਹੁਤ ਈਜ਼ੀ ਹੋ ਜਾਏਗਾ। ਤੁਸੀਂ ਇੱਕਦਮ ਆਰਾਮ ਨਾਲ ਜਲਦੀ ਤੋਂ ਜਲਦੀ ਪੌਂਚਾ ਬਣਾ ਲਓਗੇ। ਉਸ ਤੋਂ ਬਾਅਦ ਜੀ ਸਾਰੇ ਆਪਣੇ ਜਿਹੜੇ ਵੀ ਕਟਿੰਗ ਪੀਸ ਹੈਗੇ ਆ, ਉਹ ਉਹਦੇ ਉੱਪਰ ਜਿੱਥੇ ਆਪਾਂ ਗਲੂ ਲਗਾਈ ਹੈ, ਉਹਦੇ ਉੱਪਰ ਲਗਾਉਂਦੇ ਜਾਣਾ। ਜੇ ਤੁਹਾਨੂੰ ਡਿਜ਼ਾਈਨ ਥੋੜਾ ਜਿਹਾ ਵੀ ਪਸੰਦ ਆ ਰਿਹਾ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮੈਂ ਇਦਾਂ ਦੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਲੈ ਕੇ ਆਂਦੀ ਰਹਿੰਦੀ ਆ। ਆਪਣੇ ਸੂਟ ਨੂੰ ਨਵੀਂ ਲੁੱਕ ਦੇਣ ਲਈ ਇਦਾਂ ਦੇ ਡਿਜ਼ਾਈਨਸ ਪਾਉਂਦੇ ਰਹੋ, ਬਹੁਤ ਈਜ਼ੀ ਹੁੰਦੇ ਆ। ਮੈਂ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਲੈ ਕੇ ਆਂਦੀ, ਕੋਈ ਇਦਾਂ ਨਹੀਂ ਹੈ ਕਿ ਗੁੰਮ ਕਰਨਾ। ਹਾਂ, ਜਸਟ ਕਟਿੰਗ ਕਰਨਾ ਔਰ ਆਪਾਂ ਲਗਾਉਂਦੇ ਜਾਣਾ। ਤੁਸੀਂ ਹੁਣ ਦੇਖੋ ਕਿ ਆਪਣੇ ਕੋਲ ਆਪਣਾ ਪੌਂਚਾ ਆਲਮੋਸਟ ਰੈਡੀ ਹੋ ਗਿਆ, ਸਿਰਫ ਆਪਾਂ ਹੁਣ ਸਿਲਾਈਆਂ ਲਗਾਉਣੀਆਂ। ਹੁਣ ਆਪਾਂ ਨੂੰ ਵਾਰ-ਵਾਰ ਜਿਹੜਾ ਜਿਹੜਾ ਉਹ ਪੀਸ ਹੈਗਾ ਛੋਟਾ ਜਿਹਾ, ਉਹਨੂੰ ਸੈੱਟ ਨਹੀਂ ਕਰਨਾ ਪੈਂਦਾ, ਆਪਾਂ ਜਸਟ ਲਗਾਉਂਦੇ ਜਾਵਾਂਗੇ। ਇਹਨੂੰ ਸੁੱਕਣ ਤੇ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਆਪਾਂ ਜਸਟ ਲਗਾਇਆ ਹੀ ਹੈ ਔਰ ਸ਼ੁਰੂ ਕਰ ਦਿੱਤਾ। ਅਗਰ ਤੁਹਾਨੂੰ ਲੱਗ ਰਿਹਾ ਕਿ ਹਜੇ ਗਲੂ ਗਿੱਲੀ ਹੈ, ਦੋ ਮਿੰਟ ਹੋਰ ਤੁਸੀਂ ਰੁਕ ਵੀ ਸਕਦੇ ਆ, ਉਹਦੇ 'ਚ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਦੋ ਪੌਂਚਿਆਂ ਤੇ ਇਕੱਠਾ ਆਰਾਮ ਨਾਲ ਇਹਨੂੰ ਲਗਾ ਲਓ, ਉਦੋਂ ਤੱਕ ਇੱਕ ਪੌਂਚਾ ਸੁੱਕ ਜਾਂਦਾ, ਤੁਸੀਂ ਉਹਨੂੰ ਸ਼ੁਰੂ ਕਰ ਸਕਦੇ ਆ। ਬਹੁਤ ਸੋਹਣਾ ਜਿਹਾ ਡਿਫਰੈਂਟ ਜਿਹਾ ਡਿਜ਼ਾਈਨ ਤਿਆਰ ਹੋਏਗਾ, ਬਹੁਤ ਯੂਨੀਕ ਲੱਗਦਾ ਔਰ ਈਵਨ ਜਿਹੜੀ ਆਪਣੀ ਪਲੇਨ ਸਲਵਾਰ ਹੁੰਦੀ ਹੈ, ਉਹ ਬਿਲਕੁਲ ਚੇਂਜ ਹੋ ਜਾਂਦੀ ਹੈ। ਅੱਜ ਕੱਲ੍ਹ ਸਲਵਾਰ ਦਾ ਟ੍ਰੈਂਡ ਜ਼ਿਆਦਾ ਹੈਗਾ ਪੈਂਟ ਨਾਲੋਂ, ਬਹੁਤ ਟ੍ਰੈਂਡਿੰਗ ਹੈ ਸਲਵਾਰ। ਆਪਾਂ ਸਾਰੇ ਜਿੱਦਾਂ ਪਹਿਲਾਂ ਪੈਂਟ ਜ਼ਿਆਦਾ ਪਾਉਣ ਲੱਗ ਗਏ ਸੀ, ਸਲਵਾਰ ਦਾ ਘੱਟ ਰਿਵਾਜ ਸੀ, ਹੁਣ ਬਹੁਤ ਜ਼ਿਆਦਾ ਸਲਵਾਰ ਪਾਉਣ ਲੱਗ ਗਏ ਆ। ਹੁਣ ਉਸ ਤੋਂ ਬਾਅਦ ਜੀ ਮੈਨੂੰ ਇੱਦਾਂ ਹੁੰਦਾ ਕਿ ਮੇਰਾ ਕੁਝ ਥੋੜ੍ਹੀ ਜਿਹੀ ਨੀਚੇ ਫਿਨਿਸ਼ਿੰਗ ਦੇਣੀ ਹੈ, ਤਾਂ ਮੈਂ ਉਹੀ ਜਿਹੜੀ ਆਪਾਂ ਲੇਸ ਦੇ ਨਾਲੋਂ ਛੋਟੇ ਛੋਟੇ ਪੀਸ ਕਟਿੰਗ ਕੀਤੇ ਸੀ, ਉਹੀ ਲੇਸ ਦੀ ਜਿਹੜਾ ਪ੍ਰੋਪਰ ਜਿਹੜੀ ਲਾਈਨ ਹੈ, ਉਹ ਮੈਂ ਪ੍ਰੋਪਰ ਇੱਕ ਨੀਚੇ ਬਿਲਕੁਲ ਐਡ ਕਰ ਰਹੀ ਹਾਂ, ਬਿਲਕੁਲ ਪੌਂਚੇ ਦੇ ਨੀਚੇ। ਅਗਰ ਤੁਸੀਂ ਇਹਨੂੰ ਪੌਂਚੇ ਨੂੰ ਇੰਨਾ ਹੀ ਰੱਖਣਾ ਚਾਹੁੰਦੇ ਆ, ਜਿੱਦਾਂ ਹੁਣ ਆਪਾਂ ਲੈਸ ਲਗਾ ਰਹੇ ਹਾਂ, ਤਾਂ ਇੱਦਾਂ ਵੀ ਰੱਖ ਸਕਦੇ ਆ। ਆਲਮੋਸਟ ਇਹ ਸਾਡਾ ਪੌਂਚਾ ਜਿਹੜਾ ਉਹ ਰੈਡੀ ਹੋ ਗਿਆ। ਲੇਕਿਨ ਮੈਂ ਮੈਨੂੰ ਆਦਤ ਹੈ ਕਿ ਮੈਂ ਕੋਈ ਵੀ ਚੀਜ਼ ਮੈਨੂੰ ਵੇਸਟ ਕਰਨਾ ਅੱਛਾ ਨਹੀਂ ਲੱਗਦਾ, ਤਾਂ ਮੈਂ ਜਿਹੜੇ ਇਹਦੇ ਉੱਪਰੋਂ ਆਪਾਂ ਇੱਕ ਹੋਰ ਲਾਈਨ ਜਿਹੜੀ ਆਪਾਂ ਗੁੰਮ ਕਰ ਦਿੰਨੇ ਹੁੰਦੇ ਆ, ਉਹ ਉਤਰੀ ਸੀ, ਮੈਂ ਉਹ ਵੀ ਇਹਦੇ ਨਾਲ ਹੀ ਲਗਾ ਰਹੀ ਹਾਂ ਉੱਪਰ ਵਾਲੀ ਸਾਈਡ ਤੇ। ਪਰ ਤੁਹਾਡੇ ਲਈ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਲਗਾਣੀ ਹੈ। ਅਗਰ ਤੁਹਾਡਾ ਲਗਾਉਣ ਦਾ ਨਹੀਂ ਦਿਲ ਕਰ ਰਿਹਾ ਤਾਂ ਤੁਸੀਂ ਨਾ ਵੀ ਲਗਾਓਗੇ ਤਾਂ ਵੀ ਪੌਂਚਾ ਬਹੁਤ ਸੋਹਣਾ ਉਸੇ ਤਰ੍ਹਾਂ ਹੀ ਤਿਆਰ ਹੋਏਗਾ। ਤੁਹਾਨੂੰ ਡਿਜ਼ਾਈਨ ਥੋੜਾ ਜਿਹਾ ਵੀ ਪਸੰਦ ਆਇਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। Thank you so much for watching.